ਮੁਰਦਾਬਾਦ! ਨਸ਼ਾ ਵੇਚਣ ਵਾਲੇ ਅਨਸਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਜੋ ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਨਸ਼ਾ
ਪੋਲਾ ਸਿੰਘ ਜੀ। ਹਾਂ, ਪੋਲਾ ਸਿੰਘ, ਤੁਸੀਂ ਕੀ ਚਾਹੁੰਦੇ ਹੋ?
ਅਸੀਂ ਚਾਹੁੰਦੇ ਹਾਂ ਵੀ ਇਹ ਨਸ਼ਾ ਖਤਮ ਕਰਨਾ ਚਾਹੀਦਾ ਜੀ। ਇੱਥੇ ਪਿੰਡ 'ਚ ਨਵੇਂ ਨਵੇਂ ਬੱਚੇ।
ਲਾ ਲਾ ਯਾਰ।
ਨਸ਼ੇ ਨੇ ਨੌਜਵਾਨੀ ਖਤਮ ਕਰਤੀ, ਇਹ ਇਹਨਾਂ ਦਾ ਕਹਿਣਾ ਹੈ ਪਿੰਡ ਵਾਸੀਆਂ ਦਾ। ਤੁਹਾਡਾ ਕੀ ਨਾਮ?
ਮੇਰਾ ਨਾਮ ਪੁਲਿਸ ਸਿੰਘ ਹੈ ਜੀ।
ਮੈਂ ਸ਼ਹੀਦ ਭਗਤ ਸਿੰਘ ਸਪੋਰਟਸ ਕਲੱਬ ਦੇ ਤੋਂ।
ਡਾਕਟਰ ਅਮਰਜੀਤ, ਠੀਕ ਹੈ, ਪਿੰਡ ਦੇਧਣਾ, ਜ਼ਿਲ੍ਹਾ ਪਟਿਆਲਾ, ਤਹਿਸੀਲ ਪਾਤੜਾਂ।
ਕੀ ਮਾਮਲਾ ਜਿਹੜਾ ਅੱਜ ਤੁਸੀਂ?
ਮਾਮਲਾ ਇਹ ਨਸ਼ਿਆਂ ਦੇ ਵਿਰੁੱਧ ਹੈ ਜੀ। ਸਾਡੇ ਪਿੰਡ ਦੇਧਣਾ ਦੇ ਵਿੱਚ ਨਾ ਸ਼ਰੇਆਮ ਹੀ ਨਸ਼ਾ ਵਿਕ ਰਿਹਾ ਦਿਨ ਦਿਹਾੜੇ। ਅਸੀਂ ਉਮੀਦ ਕਰਦੇ ਹਾਂ ਕਿ ਪੰਜਾਬ ਸਰਕਾਰ ਜਿਸ ਮੁਹਿੰਮ ਤੇ ਲੱਗੀ ਹੋਈ ਹੈ, ਨਸ਼ਾ ਵਿਰੁੱਧ ਯੁੱਧ, ਠੀਕ ਹੈ, ਇਸ ਤੇ ਸਾਡੇ ਪਿੰਡ ਤੇ ਨਾ ਜ਼ੀਰੋ ਹੀ ਉਹ ਹੈ ਵੀ ਕੁਝ ਨਹੀਂ ਕੀਤਾ ਇਹੋ ਜਿਹਾ ਇਹਨਾਂ ਨੇ, ਠੀਕ ਹੈ। ਸਾਡੇ ਪਿੰਡ ਸ਼ਰੇਆਮ ਹੀ ਉਸ ਤਰ੍ਹਾਂ ਹੀ ਨਸ਼ਾ ਵਿਕ ਰਿਹਾ ਹੈ। ਅਸੀਂ ਇਹ ਕਹਿੰਦੇ ਹਾਂ ਵੀ ਜੇ ਭਗਵੰਤ ਮਾਨ ਸਾਹਿਬ, ਸੀਐਮ ਸਾਹਿਬ ਜਿਸ ਮੁਹਿੰਮ ਤੇ ਲੱਗੇ ਹੋਏ ਨੇ, ਠੀਕ ਹੈ, ਉਹ ਸਾਡੇ ਪਿੰਡ 'ਚ ਵੀ ਇਹੋ ਜਿਹੀ ਕਾਰਵਾਈ ਕੀਤੀ ਜਾਵੇ ਜੋ ਕਿ ਇਹ ਨਸ਼ਾ ਸ਼ਰੇਆਮ ਵੇਚ ਰਹੇ ਨੇ, ਇਹਨਾਂ ਦੇ ਬਣਦੀ ਕਾਰਵਾਈ ਕੀਤੀ ਜਾਵੇ। ਇਹ ਪਿੰਡ ਦੀ ਪੰਚਾਇਤੀ ਜ਼ਮੀਨ 'ਚ ਨਜਾਇਜ਼ ਕਬਜ਼ਾ ਕਰਕੇ ਆਪਦੀਆਂ ਕੋਠੀਆਂ ਪਾਈਆਂ ਬੈਠੇ ਨੇ। ਇਹ ਤਾਂ ਕੁਝ ਨਹੀਂ ਹੈਗਾ ਇਹਨਾਂ ਕਿਤੇ, ਸਿਰਫ ਇਹੀ ਸਮਗਲਿੰਗ ਹੈ। ਚਿੱਟਾ ਵੇਚਦੇ ਨੇ ਇਹ, ਭੁੱਕੀ ਵੇਚਦੇ ਨੇ, ਦਾਰੂ ਵੇਚਦੇ ਨੇ, ਗੋਲੀਆਂ ਵੇਚਦੇ ਨੇ। ਇਹ 20-25 ਘਰ ਨੇ ਜੀ। ਅੱਛਾ। ਠੀਕ ਹੈ, ਇਹਨਾਂ ਦਾ ਹੋਰ ਕੋਈ ਕੰਮ ਹੀ ਨਹੀਂ ਹੈਗਾ। ਇਹਨਾਂ ਇੱਕ ਵੀ ਬੰਦਾ ਕੋਈ ਦਿਹਾੜੀ ਨਹੀਂ ਕਰਦਾ, ਕੋਈ ਮਜ਼ਦੂਰੀ ਨਹੀਂ ਕਰਦਾ, ਠੀਕ ਹੈ, ਸਿਰਫ ਇਹ ਚਿੱਟਾ ਹੀ ਵੇਚਦੇ ਨੇ। ਇਸ ਤੇ ਸਿਰ ਤੇ ਇਹਨਾਂ ਨੇ ਆਪਣੀ ਕੋਠੀਆਂ ਪਾਈਆਂ ਹੋਈਆਂ ਨੇ, ਆਪਦੀਆਂ ਗੱਡੀਆਂ ਲੈ ਰਹੇ ਨੇ, ਬਾਈਕ ਲੈ ਰਹੇ ਨੇ। ਹਰ ਇੱਕ ਇਹਨਾਂ ਦਾ ਸਾਮਰਾਜ ਜਿਹੜਾ ਬਣਿਆ ਹੋਇਆ, ਚਿੱਟੇ ਤੇ ਬਣਿਆ ਹੋਇਆ। ਇਹਨਾਂ ਦਾ ਆਪਦੀ ਕੋਈ ਮਿਹਨਤ ਨਹੀਂ, ਕੋਈ ਮਜ਼ਦੂਰੀ ਨਹੀਂ ਇਹਨਾਂ ਦੀ।
ਪ੍ਰਸ਼ਾਸਨ ਕਿੰਨਾ?
ਅਸੀਂ 2018 ਤੋਂ ਲੱਗੇ ਹੋਏ ਹਾਂ। 2018 ਤੋਂ, 2020 ਤੋਂ, 22 ਚ ਸਾਡੇ ਮਤੇ ਪਾਏ ਹੋਏ ਨੇ, ਠੀਕ ਹੈ। ਅਸੀਂ ਨਾਕੇਬੰਦੀ ਕੀਤੀ ਹੈ, ਪੁਲਿਸ ਆਂਦੀ ਹੈ, ਇਹਨਾਂ ਇੱਕ ਦੋ ਪਰਚਾ ਦਿੰਦੀ ਹੈ, ਉਹ ਆਲੇ ਜ਼ਮਾਨਤ ਤੇ ਆ ਜਾਂਦੇ ਨੇ, ਆ ਕੇ ਫੇਰ ਐਵੇਂ ਸਰੇਆਮ ਹੀ ਚਿੱਟਾ ਵੇਚਦੇ ਨੇ।
ਚਾਹੀਦਾ ਤੁਹਾਡੇ ਸਾਹਮਣੇ ਜਿਹੜੀ ਨਸ਼ਾ
ਸਾਡੇ ਸਾਹਮਣੇ ਇਹ ਹੈ ਵੀ ਜੋ ਸੀਐਮ ਸਾਹਿਬ ਭਗਵੰਤ ਮਾਨ ਸਾਹਿਬ ਇਸ ਮੁਹਿੰਮ ਚਲਾਈ ਹੋਈ ਹੈ, ਤਾਂ ਇਹਨਾਂ ਦੇ ਕਾਰਵਾਈ ਕੀਤੀ ਜਾਵੇ। ਇਹਨਾਂ ਦੇ ਮਕਾਨ ਨੇ, ਇਹਨਾਂ ਦੀ ਪ੍ਰੋਪਰ ਇਹਨਾਂ ਜਾਂਚ ਹੋਣੀ ਚਾਹੀਦੀ ਹੈ ਵੀ ਇਹਨਾਂ ਦੇ ਪ੍ਰਾਪਰਟੀ ਕਿੱਥੋਂ ਆਈ ਹੈ, ਇਹਨਾਂ ਨੇ ਕੋਠੀਆਂ ਕਿੱਥੋਂ ਬਣਾਈਆਂ ਨੇ, ਇਹਨਾਂ ਦਾ ਕਿਹੜਾ ਬੰਦਾ ਮਜ਼ਦੂਰੀ ਕਰਦਾ ਹੈ, ਕਿਹੜਾ ਮਿਹਨਤ ਕਰਦਾ ਹੈ, ਵੀ ਇਹ ਪੈਸੇ ਕਿੱਥੋਂ ਆਏ ਇਹਨਾਂ ਕੋਲੇ। ਕਾਰਵਾਈ ਅਸੀਂ ਪਹਿਲਾਂ ਸਟਾਰਟਿੰਗ 'ਚ ਇੱਥੇ ਲੋਕਲ ਐਸਐਚਓ ਥਾਣਾ ਘੱਗਾ, ਉਹਨੂੰ ਆਈ ਵਾਰੀ ਮਿਲਦੇ, ਜਿਹੜਾ ਵੀ ਐਸਐਚਓ ਨਵਾਂ ਆਂਦਾ, ਅਸੀਂ ਉਹਨੂੰ ਮਿਲਦੇ ਹਾਂ।
ਅਧਿਕਾਰੀਆਂ ਨੂੰ ਤੁਸੀਂ ਮਿਲੇ ਹੋ?
ਡੀਐਸਪੀ ਪਾਤੜਾਂ ਇੱਥੇ ਆ ਕੇ ਚੁੱਕੇ ਨੇ, ਤਿੰਨ ਚਾਰ ਵਾਰੀ ਆ ਚੁੱਕੇ ਨੇ, ਠੀਕ ਹੈ, ਸਾਨੂੰ ਆਸ਼ਵਾਸਨ ਦੇ ਕੇ ਚਲੇ ਜਾਂਦੇ ਨੇ। ਉਹ ਤੋਂ ਬਾਅਦ ਸਾਡੇ ਸਾਰੇ ਪਿੰਡ ਨੇ ਹੀ, ਇਲਾਕੇ ਨੇ ਇੱਥੇ ਮਹਾ ਪੰਚਾਇਤ ਬੁਲਾਈ ਸੀਗੀ, ਠੀਕ ਹੈ, ਉਹ 'ਚ ਐਸਐਸਪੀ ਦੀਪਕ ਪਾਰਕ ਜੀ ਵੀ ਆਏ ਸੀਗੇ, ਠੀਕ, ਉਹ ਸਾਨੂੰ ਆਸ਼ਵਾਸਨ ਦਵਾ ਕੇ ਗਏ ਨੇ ਵੀ ਮੈਂ ਨਾ ਹਫ਼ਤੇ ਦੇ ਅੰਦਰ ਅੰਦਰ ਠੱਲ ਪਾ ਦੂੰਗਾ। ਅੱਜ ਉਹਨੂੰ 2 ਸਾਲ ਹੋ ਚੁੱਕੇ ਨੇ ਜੀ।
ਫਿਰ ਨਹੀਂ ਆਇਆ ਕੋਈ?
ਮੁੜ ਕੇ ਕੋਈ ਨਹੀਂ ਆਇਆ ਜੀ, ਮੁੜ ਕੇ ਕੋਈ ਕਾਰਵਾਈ ਨਹੀਂ ਕਿਸੇ ਤਰ੍ਹਾਂ ਦੀ।
ਨਾ ਕੋਈ ਮਸਲਾ।
ਸਾਡਾ ਤਾਂ ਇਹ ਹੈ ਜੀ, ਪਿੰਡ ਹੈ, ਪਿੰਡ ਪਤਾ ਅਸੀਂ ਰੋਡ ਜਾਮ ਕਰਾਂਗੇ ਜੀ। ਅਸੀਂ ਰੋਡ ਤੇ ਬੈਠੇ ਹਾਂ, ਸਾਡਾ ਪਿੰਡ ਰੋਡ ਤੇ ਬੈਠੂਗਾ ਜੀ।
ਪ੍ਰਸ਼ਾਸਨ ਨੂੰ ਕਿੰਨੇ ਦਿਨ ਦਾ ਟਾਈਮ ਦਿੰਦੇ ਹੋ?
ਪ੍ਰਸ਼ਾਸਨ ਅੱਜ ਹਫ਼ਤੇ ਟਾਈਮ ਜੀ, ਹਫ਼ਤੇ ਅੰਦਰ ਅੰਦਰ ਠੱਲ ਪਾਵੇ।
ਮੈਂ ਚੌਧਰੀ ਪਾਲਾ ਰਾਮ, ਪਿੰਡ ਦੇਧਣਾ ਤੋਂ।
ਕੀ ਮਾਮਲਾ ਜਿਹੜਾ ਅੱਜ ਇਕੱਠ ਹੋਇਆ ਨੌਜਵਾਨਾਂ ਦੇ ਨਸ਼ੇ ਨੂੰ ਲੈ ਕੇ?
ਇਹ ਲੈ ਕੇ ਨਸ਼ੇ ਵਾਸਤੇ ਇਕੱਠ ਹੋਇਆ।
ਜੀ, ਕੀ ਮੈਟਰ ਹੈ, ਦੱਸੋ ਸਰ।
ਮੈਟਰ ਇਹ ਹੈ ਵੀ ਅੱਜ ਕੱਲ ਵੈਸੇ ਤਾਂ ਪੰਜਾਬ ਪੱਧਰ ਤੇ ਸਾਰਾ ਕੁਝ ਹੋ ਰਿਹਾ। ਇਹ ਚਿੱਟੇ ਨੇ ਸਾਰਾ ਪੰਜਾਬ ਹੀ ਖਤਮ ਕਰਤਾ। ਸਰਕਾਰਾਂ ਦੀਆਂ ਜਿਹੜੇ ਵਾਅਦੇ ਸੀ, ਉਹ ਵੀ ਚਲੇ ਗਏ। ਉਹ ਤੋਂ ਬਾਅਦ ਕੀ ਹੈ ਵੀ ਹੁਣ ਗਵਰਨਮੈਂਟ ਕਹਿੰਦੀ ਆ ਵੀ ਅਸੀਂ ਐਂ ਕਰਾਂਗੇ, ਐਂ ਕਰਾਂਗੇ, ਤੇ ਦੇਖੋ ਕੀ ਕਰਦੀ ਹੈ। ਪਰ ਇੱਕ ਗੱਲ ਜ਼ਰੂਰ ਹੈ ਵੀ ਇਹ ਜਿਹੜਾ ਛੇਵਾਂ ਦਰਿਆ, ਸੱਤਵਾਂ ਦਰਿਆ ਕਹਿੰਦੇ ਸੀ ਨਾ, ਜਿਹੜਾ ਸਭ ਤੋਂ ਮਾੜਾ ਦਰਿਆ ਇਹ, ਕਿਉਂਕਿ ਨੌਜਵਾਨੀ ਅੱਧੀ ਤਾਂ ਬਾਹਰ ਚਲੀ ਗਈ, ਅੱਧੀ ਇਹਨੇ ਨਸ਼ੇ ਨੇ ਕਰਤੀ। ਉਹ ਤੋਂ ਬਾਅਦ ਕੁਛ ਨਹੀਂ। ਸਰਕਾਰ, ਇੱਕ ਚੀਜ਼ ਕਹਿਣਾ ਮੈਂ ਵੀ ਨਸ਼ਾ ਜਿਹੜਾ ਹੈਗਾ, ਕਿਉਂ ਨਹੀਂ ਪੁੱਛਦੇ ਇਹ 10-20 ਘਰ ਨੇ ਵੀ ਇਹ ਮਕਾਨ ਜਾਂ ਹੋਰ ਕਿੱਥੋਂ ਬਣਾਏ ਨੇ ਤੁਸੀਂ? ਕੋਈ ਮਜ਼ਦੂਰੀ ਨਹੀਂ, ਕੋਈ ਦਿਹਾੜੀ ਨਹੀਂ, ਕੋਈ ਕੁਛ ਨਹੀਂ। ਇੱਕ ਗਊਸ਼ਾਲਾ 'ਚ ਸਾਡੇ ਦੋ ਬੰਦੇ ਰੇਹੜੀ ਤੇ ਕੰਮ ਕਰਦੇ ਨੇ। ਜੇ ਬਾਹਰੋਂ ਆਉਂਦੇ ਨੇ ਨਾ ਲੋਕ, ਉਹਨਾਂ ਦੇ ਵੀ ਪੈਸੇ ਖੋਸ ਲਏ, ਜਿਹੜਾ ਕੋਈ ਸਬਜ਼ੀ ਭਾਜੀ ਵਾਲਾ, ਕਿਉਂਕਿ ਜਿਹੜੇ ਨਸ਼ੇ ਵਾਲੇ ਨੇ ਉਹਨਾਂ ਨੂੰ ਤਾਂ ਪੂਰਤੀ ਕਰਨੀ ਹੈ। ਉਸ ਕਰਕੇ ਚਾਰ ਚੁਫੇਰੇ ਮਾੜਾ ਹਾਲਾਤ ਹੋ ਰਹੇ ਆ। ਮੈਂ ਤਾਂ ਇਹੀ ਕਹੂੰਗਾ ਵੀ ਸਰਕਾਰ ਨੂੰ ਤੇ ਹੋਰ ਜ਼ਿਆਦਾ ਸਕੰਜਾ ਕੱਸਣ ਜਾਂ ਹੋਰ ਜ਼ਿਆਦਾ ਗੌਰ ਕਰਨ। ਹੁਣ ਕਈ ਮਹਿਕਮੇ, ਪੁਲਿਸ ਮਹਿਕਮਾ ਖਾਸ ਕਰਕੇ ਕਹਿੰਦੀ ਹੈ ਵੀ ਅਸੀਂ ਮੁੱਖ ਮੰਤਰੀ ਦੇ ਆਦੇਸ਼ ਜਾਂ ਡੀਜੀਪੀ ਦੇ ਆਦੇਸ਼, ਵੀ ਇਹ ਤੋਂ ਪਹਿਲਾਂ ਕੋਈ ਆਦੇਸ਼ ਹੀ ਨਹੀਂ ਸੁਣਿਆ। ਹੁਣ ਹੀ ਸੁਣਿਆ ਨਾ ਆਦੇਸ਼, ਵੀ ਅਸੀਂ ਉਹਨਾਂ ਦੇ ਆਦੇਸ਼ਾਂ ਤੇ ਕੰਮ ਕਰ ਰਹੇ ਹਾਂ। ਵੀ ਰਲ ਮਿਲ ਕੇ ਲੋਕਾਂ ਨੂੰ ਵੀ ਸਹਿਯੋਗ ਚਾਹੀਦਾ ਤੇ ਸਰਕਾਰ ਨੂੰ ਵੀ ਸਹਿਯੋਗ ਚਾਹੀਦਾ ਤੇ ਆਉਣ ਵਾਲਾ ਤਾਂ ਆਊਗਾ।
ਨਸ਼ਾ ਹੁਣ ਜਿਵੇਂ ਉਹਨੂੰ
ਉਸ ਟਾਈਮ 'ਚ ਕੁਛ ਲੋਕ ਸੀ ਪਿੰਡ 'ਚ, ਜਿਵੇਂ ਦੋ ਜਾਂ ਤਿੰਨ ਬੰਦੇ ਫੀਮ ਦੀ ਸੀ ਜਾਂ ਪੰਜ ਚਾਰ ਬੰਦੇ ਕੋਈ ਦਾਰੂ ਦੂਰੂ ਵਾਲੇ ਸੀ। ਉਸ ਟਾਈਮ ਨਹੀਂ ਸੀ ਇੰਨੇ ਮਤਲਬ ਕੋਈ ਹਾਲਾਤ ਮਾੜੇ। ਤੇ ਇਸ ਟਾਈਮ ਵੀ ਇਹ ਜਿਵੇਂ ਹੁਣ ਪਹਿਲਾਂ ਕਰਦੇ ਸੀ, ਦਾਰੂ ਦਾ ਕਰਦੇ ਸੀ ਜਾਂ ਥੋੜਾ ਬੜਾ ਭੁੱਕੀ ਦਾ ਕਰਦੇ ਸੀ, ਜਦ ਬਣੀ। ਅਸਲ ਖਾਸ ਕਰਕੇ ਅਸੀਂ ਜਿਹੜੀ ਵਿਰੋਧਤਾ ਜਾਂ ਸਰਕਾਰ ਜਾਂ ਲੋਕ ਜਾਂ ਨੌਜਵਾਨ ਪੀੜ੍ਹੀ ਚਿੱਟੇ ਦੀ ਕਰ ਰਹੇ ਹਾਂ ਅਸੀਂ ਖਾਸ ਕਰਕੇ, ਕਿਉਂਕਿ ਚਿੱਟੇ ਨੇ ਬਰਬਾਦੀ ਕਰਤੀ ਸਾਰੀ। ਚਿੱਟੇ ਕਰਕੇ ਸਾਰਾ ਕੁਛ ਹੀ ਜਿਹੜਾ ਹੋ ਰਿਹਾ, ਚਿੱਟੇ ਕਰਕੇ ਬਰਬਾਦੀ ਹੋ ਰਹੀ ਹੈ ਪੰਜਾਬ ਦੀ, ਲੋਕਾਂ ਦੀ, ਨੌਜਵਾਨ ਪੀੜ੍ਹੀ ਦੀ, ਤੇ ਚਿੱਟੇ ਕਰਕੇ ਬਰਬਾਦੀ ਹੋ ਰਹੀ ਹੈ।
ਕਾਫੀ ਜ਼ਿਆਦਾ। ਵੈਸੇ ਦੇਧਣਾ ਦਾ ਪਿਛਲੇ ਕਾਫੀ ਸਮੇਂ ਤੋਂ ਹਾਈਲਾਈਟ ਰਿਹਾ। ਜਦੋਂ ਦੇਖਿਆ, ਜਦੋਂ ਇਹ ਨਵੀਂ ਸਰਕਾਰ ਬਣੀ ਆ, ਤਦੋਂ ਤੋਂ ਹੀ ਮਤਲਬ ਕਿ ਸਾਡਾ ਇਹ ਮਾਰਚ 2022 ਤੋਂ ਲਗਾਤਾਰ ਮੁਹਿੰਮ ਛੇੜੀ ਹੋਈ ਹੈ ਸਾਡੇ ਨੌਜਵਾਨਾਂ ਨੇ ਪਿੰਡ ਦੇਧਣਾ ਤੋਂ। ਤੇ ਉਹ 'ਚ ਹਾਲ ਦੀ ਘੜੀ ਇਹ ਕਿ ਸਥਿਤੀ ਜਿਸ ਤਰ੍ਹਾਂ ਦੀ ਪਹਿਲਾਂ ਸੀਗੀ, ਉਸੇ ਤਰ੍ਹਾਂ ਜਿਹੜਾ ਚਿੱਟਾ ਸ਼ਰੇਆਮ ਵਿਕ ਰਿਹਾ ਹੈਗਾ ਇੱਥੇ, ਤੇ ਇਹ ਲਗਾਤਾਰ ਵੱਧਦਾ ਜਾ ਰਿਹਾ। ਸਾਡੇ ਪਿੰਡ ਦੇ ਨੌਜਵਾਨ ਤੇ ਜਿਹੜੇ ਉਹ 'ਚ ਜ਼ਿਆਦਾ ਗ੍ਰਸਤ ਹੁੰਦੇ ਜਾ ਰਹੇ ਆ। ਇਹਦੇ ਨਾਲ ਨਾਲ ਜਿਹੜੇ ਇਹ ਹੱਬ ਬਣਨ ਦੇ ਕਾਰਨ ਇੱਥੋਂ ਬਾਕੀ ਪਿੰਡਾਂ ਤੋਂ ਜਿਹੜੇ ਹੈਗੇ ਆ ਨੌਜਵਾਨ ਇੱਥੇ ਚਿੱਟਾ ਲੈਣ ਆਉਂਦੇ ਆ, ਤੇ ਇਹ ਕਾਫੀ ਸਮੱਸਿਆ ਜੀ ਚੀਜ਼।
ਕੀ ਮੰਗ ਕਰਦੇ ਹੋ?
ਮੰਗ ਬਿਲਕੁਲ ਸਾਫ਼ ਹੈ ਜੀ ਕਿ ਜੋ ਬੰਦ ਹੋਣਾ ਚਾਹੀਦਾ, ਮਤਲਬ ਕਿ ਸਪਲਾਈ ਚੇਨ ਕਿੱਥੋਂ ਹੈ, ਉਹਦੀ ਮਤਲਬ ਕਿ ਪਤਾ ਲੱਗਣਾ ਚਾਹੀਦਾ ਕਿ ਜਿੰਨੀ ਰਿਕਵਰੀ ਹੁੰਦੀ ਹੈ ਮੌਕੇ ਤੇ, ਉਹਨੇ ਨਾਲ ਤਾਂ ਮਤਲਬ ਕਿ ਕੋਈ ਉਹਦਾ ਹੱਲ ਨਹੀਂ ਨਾ, ਮਤਲਬ ਕਿ ਆਂਦਾ ਕਿੱਥੋਂ, ਉਹਦਾ ਜੜ ਕਿੱਥੇ ਆ, ਉਹ ਜੜ ਤੱਕ ਤਾਂ ਪਹੁੰਚਿਆ ਜਾਵੇ ਜੀ।
ਮੇਰਾ ਨਾਮ ਜੀ ਜੰਗ ਸਿੰਘ ਹੈ, ਪਿੰਡ ਦੇਧਣਾ।
ਮਹਾਰਾਜ ਜੀ, ਆ ਨਸ਼ਈ ਦਾ ਬਾਰ ਮੁਰਦਾ ਵੀ ਆ ਇਹਨਾਂ ਨੇ ਮਾਰਾ ਭਿੱਖ ਖੋ ਦਿਆ, ਮਾਰੇ ਬੱਚਿਆਂ ਦਾ ਖੋ ਦਿਆ, ਗਵਾਂਡਾਂ ਮਾ ਦੇ ਹੱਦ ਟੱਪ ਗਈ ਜ਼ਮੀਨ ਤੋਂ। ਮਾਰੀ ਆਏ ਪ੍ਰਸ਼ਾਸਨ ਕਾ ਬੇਨਤੀ ਆ ਵੀ ਮਾਨੂੰ ਇਹਨਾਂ ਦਾ ਹੱਲ ਹੋਣਾ ਚਾਹੀਏ। ਨਹੀਂ 5 ਸਾਲ ਵੀ ਜੇਲ੍ਹ ਮਾ रहेंगे, ਆਣ ਸਾਰ ਕੋਠੀ ਪਾਵੇਂਗੇ, ਨਾਲੇ ਗੱਡੀ ਲੈਂਗੇ। ਇੱਕ ਵੀ ਨਾ ਬਾ ਕੋਈ ਕਮਾਈ ਦਾ ਸਾਧਨ ਨਹੀਂ ਹੈ। ਇੱਕ ਕਮਾਈ ਚਿੱਟਾ ਕੀ ਯਾਰ ਉਸਕੀ ਹੈ ਨੇ ਗਾਂਜਾ ਕੀ, ਦਾਰੂ ਕੀ। ਇੱਕ ਦਿਹਾੜੀਆਂ ਨਹੀਂ ਲਾਉਂਦੇ, ਇਹਨਾਂ ਦਾ ਸਭ ਮਤਲਬ ਮੁਲਾਜ਼ਮ ਦਿਹਾੜੀਆਂ ਮੈਂ ਕੰਮ ਕਰਾਵੇਂਗੇ। ਚੋਰੀ ਮਾਰਾ ਜ਼ਿਆਦਾ ਵਾ ਜੀ, ਜਿਹੜੇ ਆਵਾਂ ਮੋਟਰਸਾਈਕਲ ਇਸ ਤਰ੍ਹਾਂ ਲੈ ਜਾਂ ਦਬਾ ਕਾ, ਕਿਸੇ ਦਾ ਫੇਟ ਮਾਰ ਗਏ, ਕਿਸੇ ਕੀ ਕੰਨ ਪਾੜ ਲਈਏ, ਕਿਸੇ ਕੀ ਕਣਕ ਚੱਕ ਲਈ, ਚੱਕੀਆਂ ਦੇ ਵਿੱਚ ਥੈਲੇ ਨਹੀਂ ਛੱਡਦੇ, ਲੱਥਦੇ ਲੱਥਦੇ ਤੇ 5 ਮਿੰਟ ਪਰਾਂ ਹੋ ਜਾਈਏ, ਆਰਾਮ ਨਹੀਂ ਕੋਈ ਚੀਜ਼ ਛੱਡਦੇ। ਮਾਰੇ ਤਾਂ ਬੱਚੇ ਨਿਊ ਨਹੀਂ ਵੀ ਸੜਕ ਪਾ ਉਤਰ ਗਿਆ ਘਰਾਂ ਸੀਗਾ, ਉਹ ਵੀ ਖਤਰਾ ਵੀ ਰਾਹ ਵਿੱਚ ਕੇ ਕੁਛ ਕਰਦੇ।
ਪੁਲਿਸ ਪ੍ਰਸ਼ਾਸਨ ਕੋਈ ਕਾਰਵਾਈ?
ਪੁਲਿਸ ਪ੍ਰਸ਼ਾਸਨ ਜੀ ਮਾਰਾ ਗੇੜੇ, ਇਧਰ ਭੱਜ ਨੱਠ ਜਾ, ਫੇਰ ਵਿਆਲ ਨੂੰ ਤੜਕਾ ਆਉਣਾ ਹੀ, ਗੱਡੀਆਂ ਦਾ ਲਵਾ ਕੇ ਲੱਗ ਜਾਈ।
ਜੇ ਨਾ ਕੋਈ ਹੱਲ ਹੋਇਆ ਫਿਰ?
ਚਲੋ ਜੀ, ਹਮਾਰੀ ਤਾਂ ਮੰਗ ਹੈ ਸਰਕਾਰ ਅੱਗਾ ਵੀ ਜੋ ਕਰਾ ਕਰ ਦਿਓ, ਨਹੀਂ ਫਿਰ ਹਾਲ ਨਹੀਂ ਹਮ ਤਾਂ ਮਰਨ ਨੂੰ ਲੱਗੇ ਰਹੇ ਆ। ਔਰ ਹਮਾਰਾ ਇਸ ਤੇ ਉੱਪਰ ਸਰਕਾਰ ਪਾ ਕੋਈ ਜ਼ੋਰ ਨਹੀਂ ਪੜਦਾ। ਮੈਂ ਤਾਂ ਇਹ ਬੇਨਤੀ ਹੈ ਵੀ ਜੀ, ਹਮ ਤਾਂ ਕਹਾਂ ਵੀ ਪਹਿਲਾਂ ਇਸ ਗਾਉਂ ਕੀ ਸਾਰ ਲੈ ਲਿਓ, ਨਹੀਂ ਰੋਡ ਜਾਮ ਕਰਾਂਗੇ ਜੀ, ਨਹੀਂ ਫਿਰ ਕੋਈ ਤਮਾਜਨ ਨਵਾਂ ਪਾਰਟੀ ਕਰੇਗੀ, ਉਸਕਾ ਨਾਲ ਇਲਾਕਾ ਜੋ ਹਮਾਰੇ ਆਗੂ ਕਹੇਂਗੇ, ਉਹ ਵਿੱਢ ਵਿੱਢਾਂਗੇ ਕੋਈ ਫਿਰ।
ਮੇਰਾ ਨਾਮ ਸੰਦੀਪ ਸਾਂਵਰਾ ਜੀ, ਪਿੰਡ ਦਾ ਮੌਜੂਦਾ ਸਰਪੰਚ ਹਾਂ। ਤੇ ਬਹੁਤ ਵਧੀਆ ਉਪਰਾਲਾ ਹੈ ਪਿੰਡ ਵੱਲੋਂ, ਪਿੰਡ ਦੇ ਨੌਜਵਾਨਾਂ ਵੱਲੋਂ, ਕਿਸੇ ਵੀ ਪਿੰਡ ਵੱਲੋਂ ਜੇਕਰ ਇਹ ਮੁਹਿੰਮ ਚੱਲੇ ਤੇ ਮੈਂ ਤਾਂ ਕਹਿੰਦਾ ਵੀ ਬਹੁਤ ਵਧੀਆ ਉਪਰਾਲਾ ਹੈ, ਬਹੁਤ ਵਧੀਆ ਸ਼ਲਾਘਾਯੋਗ ਕਦਮ ਹੈ। ਇਹ ਪਿਛਲੇ 40 ਸਾਲਾਂ ਤੋਂ ਜੀ ਪਿੰਡ ਦੇ ਵਿੱਚ ਨਸ਼ਾ ਹੱਦ ਤੋਂ ਵੱਧ ਹੈ। ਤੇ ਹੁਣ ਮੌਜੂਦਾ ਸਰਕਾਰ ਹੈ ਤੇ ਵਧੀਆ ਉਪਰਾਲਾ ਕਰ ਰਹੀ ਹੈ। ਤੇ ਸਾਡੇ ਪੰਚਾਇਤ ਵੱਲੋਂ ਵੀ ਥਾਣਾ ਮੁਖੀ ਨੂੰ ਅਸੀਂ ਲੈਟਰ ਪੈਡ ਤੇ ਲਿਖ ਕੇ ਦੇ ਦਿੱਤਾ ਹੈ ਤੇ ਆਪਣਾ BDPO ਦਫ਼ਤਰ ਇਹਨਾਂ ਦੇ ਘਰ ਨੇ ਜਿਹੜੇ, ਇਹ ਇਹਨਾਂ ਦੀ ਨਿਸ਼ਾਨਦੇਹੀ ਵਾਸਤੇ ਮਤਾ ਪਾ ਕੇ ਦਿੱਤਾ ਹੈ। ਬਜ਼ੁਰਗਾਂ ਵੱਲੋਂ ਦੱਸਦੇ ਨੇ ਕਿ ਇਹ ਪੰਚਾਇਤੀ ਜ਼ਮੀਨ ਦੇ ਵਿੱਚ ਹੈ। ਇਸੇ ਕਰਕੇ ਸਾਨੇ ਪਿੰਡ ਦੇ ਜਿਹੜੇ ਕਾਰਵਾਈ ਰਜਿਸਟਰ ਦੇ ਵਿੱਚ BDPO ਸਾਹਿਬ ਨੂੰ ਮਤਾ ਪਾ ਕੇ ਦਿੱਤਾ ਤੇ ਉਹਦੀ ਜਲਦੀ ਤੋਂ ਜਲਦੀ ਮੇਰੇ ਹਿਸਾਬ ਨਾਲ ਮਿਣਤੀ ਹੋ ਜਾਣੀ ਹੈ।
ਕਿੰਨੇ ਕੁ ਘਰ ਨੇ ਜਿਹੜੇ ਨਸ਼ਾ ਵੇਚਦੇ ਨੇ?
ਇਹ ਨੇ 30-40 ਘਰ ਜੀ, ਇੱਕ ਮੁਹੱਲਾ ਜਿਹਾ ਬਣਿਆ ਹੋਇਆ ਹੈ।
ਉਹ ਰੋਕਣ ਵਾਸਤੇ ਤੁਹਾਡੇ ਵੱਲੋਂ ਕੀ ਉਪਰਾਲੇ ਹੋਣਗੇ ਜਿਵੇਂ ਪਿੰਡਾਂ
ਦੇਖੋ, ਪ੍ਰਸ਼ਾਸਨ ਹੈ, ਪ੍ਰਸ਼ਾਸਨ ਕਾਰਵਾਈ ਕਰ ਰਿਹਾ ਹੈ ਤੇ ਪਰ ਸਾਡੇ ਨਸ਼ਾ ਹੀ ਹੱਦ ਤੋਂ ਵੱਧ ਹੈ। ਸਾਨੂੰ ਜਿਹੜੀ ਉਹਨਾਂ ਦੀ ਕਾਰਵਾਈ ਉਹ ਇਦਾਂ ਲੱਗਦਾ ਵੀ ਜਿੱਦਾਂ ਵੀ ਬਹੁਤ ਸਲੋ ਚੱਲ ਰਹੀ ਹੈ।
ਜੀ, ਤੁਸੀਂ ਆਪਦੇ ਪੱਧਰ ਤੇ ਕੋਈ
ਆਪਦੇ ਪੱਧਰੋਂ ਅਸੀਂ ਪੂਰੀ ਕਾਰਵਾਈ ਕਰ ਰਹੇ ਹਾਂ। ਕਲੱਬ ਖੜਾ ਹੈ, ਨਾਲ ਪ੍ਰਧਾਨ ਖੜੇ ਨੇ ਸਾਡੇ ਨਾਲ, ਤੇ ਕਲੱਬ ਵੱਲੋਂ ਵੀ ਅਸੀਂ ਹਰ ਟਾਈਮ ਮੋਢੇ ਨਾਲ ਮੋਢਾ ਲਾ ਕੇ ਖੜਦੇ ਹਾਂ ਤੇ ਪੰਚਾਇਤ ਵੀ ਸਾਰੀ ਨਾਲ ਹੈ।
ਜ਼ਮਾਨਤ ਕਰਾਉਣ ਵਾਸਤੇ ਪਿੰਡ
ਨਹੀਂ ਜੀ, ਪਿੰਡ ਤੇ ਸਾਡੇ ਪਿੰਡ ਤੇ ਮੇਰੇ ਹਿਸਾਬ ਨਾਲ ਤਾਂ ਨਹੀਂ ਇਹੋ ਜਿਹਾ ਕੋਈ ਬੰਦਾ ਹੋਣਾ ਵੀ ਜਿਹੜਾ ਇਹਨਾਂ ਦੀ ਕੋਈ ਜ਼ਮਾਨਤ ਦੇਵੇਗਾ। ਪਹਿਲਾਂ ਕੁਝ ਹੈਗੇ ਸੀ ਤੇ ਉਹ ਵੀ, ਪਰ ਉਹਨਾਂ ਨੇ ਦੇਖਿਆ ਹੁਣ ਵੀ ਚਿੱਟੇ ਦੇ ਦਲਦਲ ਵਿੱਚ ਵੀ ਪਿੰਡ ਫਸ ਗਿਆ, ਪੰਜਾਬ ਫਸ ਗਿਆ, ਤੇ ਹੁਣ ਉਹ ਵੀ ਕੋਈ ਮੇਰੇ ਹਿਸਾਬ ਨਾਲ ਕੋਈ ਜ਼ਮਾਨਤ ਨਹੀਂ ਦਿੰਦਾ। ਨਹੀਂ, ਸਾਰੇ ਪਿੰਡ ਨੇ ਹੀ ਕਿਹਾ ਹੋਇਆ ਹੈ, ਚਲੋ ਪੰਚਾਇਤ ਵੱਲੋਂ ਲਾ ਲਓ, ਤੇ ਸਾਰੇ ਪਿੰਡ ਨੇ ਇਹੀ ਕਿਹਾ ਹੋਇਆ ਵੀ ਕਿਸੇ ਨੇ, ਮੈਨੂੰ ਤਾਂ ਲੱਗਦਾ ਨਹੀਂ ਪਿਛਲੇ 3-4 ਸਾਲਾਂ ਤੋਂ ਕੋਈ।
3 ਸਾਲ ਪਹਿਲਾਂ ਹੀ ਲੈ ਲਿਆ ਸੀ ਭਾਜੀ ਇਹਦਾ ਸਾਡੇ ਕੋਲ ਬਕਾਇਦਾ ਉਹਦਾ।
ਹਾਂ, 3 ਸਾਲ ਪਹਿਲਾਂ ਹੀ ਫੈਸਲਾ ਲੈ ਲਿਆ ਸੀ ਪਿੰਡ ਦੇ ਵਿੱਚ ਅਸੀਂ ਇਹਨਾਂ ਨੇ ਜੋ ਇਹ ਵੇਚ ਰਹੇ ਨੇ, ਇਹਨਾਂ ਨੂੰ ਵੀ ਕਿਹਾ ਸੀ ਵੀ ਪਿੰਡ ਦੇ ਜੇ ਤੁਸੀਂ ਇਹ ਪਿਛਲੇ ਕੁਝ ਕੁ ਦਿਨਾਂ ਤੋਂ ਸਾਨੂੰ ਕਹਿ ਰਹੇ ਨੇ ਕਿ ਅਸੀਂ ਨੇਮ ਸਹੁੰ ਕਰ ਦਿੰਨੇ ਆ, ਤੇ ਇਹਨਾਂ ਨੇ ਇੱਕ ਮੇਰੇ ਖਿਆਲ ਚੋਂ ਪੋਸਟਰ ਜੀ ਵੀ ਕਢਾਏ ਨੇ ਵੀ ਇੱਥੇ ਸਾਡੇ ਨਸ਼ਾ ਨਹੀਂ ਮਿਲਦਾ, ਪਰ ਇਹ ਮੇਰੇ ਹਿਸਾਬ ਨਾਲ ਸਮਝਣ ਵਾਲੇ ਤਾਂ ਹੈ ਨਹੀਂ। ਦੇਖੋ, ਅਸੀਂ ਭਾਜੀ ਪੰਚਾਇਤ ਵੱਲੋਂ ਤੇ ਸਾਡੇ ਮੀਰੀ ਪੀਰੀ ਸਪੋਰਟਸ ਕਲੱਬ ਵੱਲੋਂ ਤੇ ਪੂਰੇ ਪਿੰਡ ਵਾਸੀਆਂ ਵੱਲੋਂ ਅਸੀਂ ਇੱਕ ਨਾ ਨਸ਼ਾ ਜਾਗਰੂਕ ਕੈਂਪ ਕਰਾਉਣ ਜਾ ਰਹੇ ਹਾਂ ਤੇ ਫਲੈਕਸਾਂ ਵੀ ਲਾਵਾਂਗੇ ਬਕਾਇਦਾ ਤੇ ਬੋਰਡ ਵੀ ਲਾਵਾਂਗੇ ਕਿ ਇਹ ਪਿੰਡ ਅਸੀਂ ਨਸ਼ਾ ਮੁਕਤ ਕਰ ਸਕੀਏ।